ਸੁਣਾ, A for?
Apple.
ਅੱਛਾ, D for?
Dog.
F for?
Fish.
ਤੂੰ ਤੇ ਬੜੀ ਇੰਟੈਲੀਜੈਂਟ ਹੋ ਗਈ।
ਦੋ ਦਿਨ ਕਿੱਧਰ ਗਾਇਬ ਹੋ ਗਈ ਸੀ ਤੂੰ?
ਇਹਨੂੰ ਤੇ ਰੁੜ ਜਾਣਾ, ਮੈਸੇਜ ਆ ਗਿਆ ਹੋਣਾ ਇਹਦੇ ਫੋਨ ਤੇ, ਟੂੰ ਟੂੰ ਵੱਜਣ ਲੱਗ ਪੈਂਦਾ, ਮਨ ਸ਼ਾਂਤ ਹੋ ਜਾਂਦਾ ਥੋੜਾ। ਤੁਸੀਂ ਕਿੱਥੋਂ ਰਾਹ ਭੁੱਲ ਗਏ ਅੱਜ?
ਜਿਸ ਤਰ੍ਹਾਂ ਤੂੰ ਭੁੱਲੀ ਹੈ।
ਮੈਂ ਕਿਹੜਾ ਰਾਹ ਭੁੱਲ ਗਈ? ਮੈਂ ਤੇ ਆਪਣੇ ਘਰ ਹੀ ਬੈਠੀ ਹਾਂ।
ਮੰਮੀ ਕੀ ਕਰਨ ਡੇ? ਪੁੱਛਾਂ ਮੰਮੀ ਨੂੰ। ਹਾਂਜੀ ਮੰਮੀ।
ਹਾਂਜੀ।
ਤੁਸੀਂ ਇੱਧਰ ਕਿੱਧਰ?
ਪੁੱਤਰ, ਤੂੰ ਕਿੱਧਰ ਆਇਆ ਇੱਧਰ?
ਉਹ ਮੈਂ ਤੇ ਮੰਮੀ ਉਹ ਗਿਆ ਹਾਂ ਗੁਰਪ੍ਰੀਤ ਵੱਲ।
ਅੱਛਾ।
ATM ਦਾ ਪੁੱਛਣ।
ਹਾਂ।
ਪੈਸੇ ਨਹੀਂ ਕਢਾਏ ਉਹਨੇ।
ਆਹੋ।
ਤੇ ਮੈਂ ਘਰੋਂ ਹੋ ਗਿਆ ਉਹਦੇ।
ਅੱਛਾ।
ਕੱਲ ਉਹਦੀ ਭਾਬੀ ਦਾ ਫੋਨ ਆਇਆ ਨਹੀਂ, ਕੱਲ ਮੈਂ ਗਿਆ ਸੀ ਉਹਨੂੰ, ਮੈਂ ਫੋਨ ਕਰ ਦੇਣਾ ਮੈਨੂੰ।
ਹਾਂ।
ਉਹਨੇ ਫੋਨ ਕੀਤਾ ਨੀ, ਮੈਂ ਕਿਹਾ ਇਹਨਾਂ ਨੇ ਤੇ ਕਰਨਾ ਨਹੀਂ ਹੈ ਫੋਨ।
ਹਾਂ।
ਫਿਰ ਮੈਂ ਕਿਹਾ ਸਵੇਰੇ ਸਵੇਰੇ ਜਾ, ਆਪ ਹੀ ਜਾ ਵੱਜਾ।
ਅੱਛਾ।
ਤੇ ਮੈਂ ਹੋ ਗਿਆ ਤੇ ਉਹ ਗੁਰਪ੍ਰੀਤ ਤੇ ਮਿਲ ਗਈ ਹੈ।
ਹਾਂ।
ਉਹ ਪਰ ਉਹ ਕਹਿੰਦੀ ਮੈਂ ਪੈਸੇ ਕਢਾਏ ਨਹੀਂ ਹੈ।
ਹਾਂ।
ਮੈਂ ਕਿਹਾ ਤੂੰ ਨਹੀਂ ਪੈਸੇ ਕਢਾਏ ਤੇ ਫਿਰ ਕਿੰਨੇ ਕਢਾਏ ਆ?
ਫਿਰ ਦੇ ਗਏ ਕਿੱਥੇ ਪੈਸੇ?
ਕਹਿੰਦੀ ਮੈਨੂੰ ਕੀ ਪਤਾ। ਮੈਂ ਕਿਹਾ ਤੇਰੇ ਕੋਲ ATM ਹੈ ਤਾਂ ਵਾਪਸ ਦੇ ਦੇ ਚੱਲ।
ਹਾਂ।
ਕਹਿੰਦੀ ਮੇਰੇ ਕੋਲ ATM ਕਿੱਥੋਂ ਆਉਣਾ?
ਅੱਛਾ।
ਕਹਿੰਦੀ ਮੇਰੇ ਕੋਲ ATM, ਮੁੱਕਰ ਗਈ, ਕਹਿੰਦੀ ਮੇਰੇ ਕੋਲ ATM ਹੈਗਾ ਹੀ ਨਹੀਂ।
ਹਾਂ।
ਮੈਂ ਕਿਹਾ ਤੂੰ ਘਰ ਗਈ ਹੈ, ਕੀ ਲੈਣ ਗਈ ਹੈ?
ਹਾਂ।
ਕਹਿੰਦੀ ਮੈਂ ਕਿਹਾ ਮੇਰਾ ਦਿਲ ਕੀਤਾ ਉਧਰ ਆਈ ਹਾਂ ਤੇ ਮੈਂ ਕਿਹਾ ਮੰਮੀ ਨੂੰ ਮਿਲ ਜਾਵਾਂ।
ਅੱਛਾ।
ਤੇ ਮੈਂ ਮਿਲ ਕੇ ਆਈ ਤੇ ਮੰਮੀ ਨੂੰ ਬੂਹਾ ਖੁੱਲਾ ਛੱਡ ਆਈ ਹੈ?
ਆਹੋ।
ਹੈਂ, ਮੰਮੀ ਨੂੰ ਬੁਲਾ ਕੇ ਵੀ ਨਹੀਂ ਗਈ ਤੂੰ?
ਅੱਛਾ।
ਆਈ ਹੈ ਤੂੰ ਬਹਾਨੇ ਨਾਲ ATM ਲੈਣ, ਪੈਸੇ ਤੇ ਲੈ ਕੇ ਗਈ ਨਹੀਂ ਹੈ, ਤੈਨੂੰ ਲੋੜ ਹੋਣੀ ਪੈਸੇ ਦੀ। ਮੈਂ ਕਿਹਾ ਤੂੰ ਤਾਂ ਗਈ ਸੀ ATM ਲੈਣ, ਹੈਨਾ?
ਹਾਂ।
ATM ਲਿੱਤਾ, ਪੈਸੇ 5000 ਰੁਪਏ ਕਢਾਏ, ਚੁੱਪ ਕਰਕੇ ਆ ਗਈ ਘਰ।
ਹਾਂ।
ਉਹਦੀ ਭਾਬੀ ਵੀ ਗਈ, ਕਹਿੰਦੀ ਐ, ਜੀਜਾ ਜੀ ਤੁਸੀਂ ਉਹ ਨਹੀਂ ਕਢਾਏ ਤੇ ਤੁਸੀਂ ਜ਼ਬਰਦਸਤੀ ਕਿਉਂ ਮਨਾਣ ਡਏ ਹੋ?
ਹਾਂ।
ਮੈਂ ਕਿਹਾ ਤੁਹਾਨੂੰ ਪਤਾ ਇਹਨੇ ਨਹੀਂ ਕਢਾਏ? ਕਹਿੰਦੇ ਹਾਂ, ਖਾਲੀ ਹੱਥ ਆਈ, ਮੈਂ ਵੇਖੀ ਹੈ।
ਅੱਛਾ।
ਤੇ ਮੈਂ ਕਿਹਾ ਪੈਸੇ ਹੈ, ਇੱਕ ATM ਐਡਾ ਜਿਹਾ ਕਾਰਡ ਹੈ।
ਹਾਂ।
ਹੈਂ, ਤੁਸੀਂ ਇਹਦਾ ਪਰਸ ਵੇਖਿਆ?
ਆਹੋ।
ਨਹੀਂ, ਮੈਂ ਤੇ ਪਰਸ ਵੇਖਿਆ ਨਹੀਂ। ਮੈਂ ਤੁਸੀਂ ਖਾਲੀ ਹੱਥ ਵੇਖਿਆ ਨਾ?
ਹਾਂ।
ਜਦੋਂ ਜਾਂਦਾ ਇਨਸਾਨ ਪਰਸ ਲੈ ਕੇ ਜਾਂਦਾ ਨਾ।
ਹਾਂ।
ਖਾਲੀ ਹੱਥ ਤੇ ਨਹੀਂ ਜਾਂਦਾ ਨਾ।
ਹਾਂ।
ਮੈਂ ਕਿਹਾ ਤੁਸੀਂ ਪਰਸ ਵੇਖਿਆ ਵਾ? ਨਹੀਂ ਵੇਖਿਆ ਮੈਂ। ਮੈਂ ਕਿਹਾ ਪਰਸ ਵੇਖਦੇ ਤੇ ਪੈਸੇ ਆ ਨਾਲੇ, ਉਹ ਚਲੋ ਮੰਨ ਲਓ ਪਰਸ ਵੀ ਨਹੀਂ ਲੈ ਗਈ, ਪੈਸੇ ਆ ਕੇ ਜਿੱਥੇ ਮਰਜ਼ੀ ਨੁੱਕਰ 'ਚ ਵਾੜ ਦਿਓ।
ਹਾਂ। ਆ ਵਾੜ ਦੇ, ਪੈਸੇ ਦੀ ਕਿਹੜੀ ਗੱਲ।
ਐਡਾ ਪਤਲਾ ਜਿਹਾ ਕਾਰਡ ਹੈ, ਜਿੱਥੇ ਮਰਜ਼ੀ ਰੱਖ ਦਿਓ।
ਹਾਂ।
ਮੈਂ ਕਿਹਾ ਇਸ ਤਰ੍ਹਾਂ ਥੋੜ੍ਹੀ ਹੁੰਦਾ ਵਾ।
ਹਾਂ।
ਮੈਂ ਕਿਹਾ ਲਈ ਤੈਨੇ ਇਹਨੂੰ ਪੂਰਾ ਵਿਸ਼ਵਾਸ ਹੈਗਾ, ਤੇ ਪੈਸੇ ਵੀ ਇਹਨੇ ਕਢਾਏ, ਉਹ ਮੰਨੀ ਨਹੀਂ। ਮੈਂ ਮੰਨੀ ਤੇ ਹੈ ਨਹੀਂ, ਫਿਰ ਮੈਂ ਕਿਹਾ ਨਹੀਂ ਮੰਨਦੀ, ਫਿਰ ਹੁਣ ਕੀ ਕਰ ਸਕਦੇ ਵੀ।
ਹਾਂ।
ਹੈਨਾ? ਤੇ ਮੈਂ ਉਹ ਮੇਰਾ ਨਾ, ਮੈਂ ਕਿਹਾ ਮੈਂ ATM card block ਤੇ ਕਰਾਵਾਂ।
ਆਹੋ।
ਇਹ ਮੇਰਾ ਯਾਰ ਦੋਸਤ ਰਹਿੰਦਾ ਨਾ ਇੱਥੇ।
ਅੱਛਾ, ਅੱਛਾ।
ਤੇ ਮੈਂ ਉਹਦੇ ਵੱਲ ਆਇਆ, ਬੈਂਕ 'ਚ ਲੱਗਾ, ਉਸੇ ਬੈਂਕ 'ਚ ਹੀ।
ਅੱਛਾ, ਅੱਛਾ।
ਤੇ ਮੈਂ ਕਿਹਾ ਉਹਨੂੰ ਪੁੱਛਾਂ, ਹੁਣ ਕਵਾਂ, ਮੈਂ ਕਹਿ ਕੇ ਆਇਆ, ਪਹਿਲੇ ਆਈਡੈਂਟਿਟੀ ਪ੍ਰੂਫ ਦੇ ਕੇ ਆਇਆ।
ਹਾਂ।
ਤੇ ਉਹਨੇ ਖਾਤਾ ਕੱਢ ਕੇ ਮੇਰਾ ਕਹਿੰਦਾ ATM ਮੈਂ ਬਲੌਕ ਕਰ ਦੇਣਾ, ਕਹਿੰਦਾ ਦੁਪਹਿਰ ਤੱਕ ਹੋ ਜਾਏਗਾ ਤੁਹਾਡਾ ਬਲੌਕ ਭਾਜੀ। ਉਹ ਮੈਂ ਕਿਹਾ ਤੂੰ ਹੁਣੇ ਕਰ ਦੇ ਭਰਾ ਬਲੈਕ। ਕਹਿੰਦਾ ਨਹੀਂ, ਕਾਰਵਾਈ ਸਿਸਟਮ ਹੁੰਦਾ ਕੋਈ।
ਆਹੋ।
ਕਹਿੰਦਾ ਨਹੀਂ, ਤੁਹਾਡੇ ਪੈਸੇ ਨਿਕਲਣਗੇ ਨਹੀਂ, ਬਲੌਕ ਤੁਹਾਡਾ ਉਦੋਂ ਹੋਏਗਾ, ਨਿਕਲਣਗੇ ਨਹੀਂ ਤੁਹਾਡੇ ਪੈਸੇ। ਅੱਛਾ। ਮੈਂ ਕਹਿ ਤਾ ਨਾ।
ਹਾਂ।
ਕਹਿੰਦਾ ਮੈਂ ਲੌਕ ਕਰਤਾ ਵਾ।
ਅੱਛਾ।
ਲੇਕਿਨ ਬਲੌਕ ਉਦੋਂ ਹੀ ਹੋਣਾ, ਉਹ ਤੁਹਾਡਾ ਨਵਾਂ ਆਣਾ ਹੁਣ।
ਅੱਛਾ।
ਮੈਂ ਕਿਹਾ ਨਵਾਂ ਹੀ ਅਪਲਾਈ ਕਰਦੀ।
ਹਾਂ।
ਹੁਣ ਤੁਸੀਂ ਇੱਧਰ ਕਿੱਧਰ?
ਉਹ ਮੈਂ ਇੱਧਰ ਆਈ ਸਾਂ ਪੁੱਤਰਾ ਕੰਮ ਵਾਲੀ ਦਾ ਪਤਾ ਕਰਨ ਵਾਸਤੇ। ਮੈਂ ਕਿਹਾ ਚੱਲ ਹੁਣ ਕੋਈ ਕੰਮ ਵਾਲੀ ਉਹ ਲਾ ਲਈਏ, ਫਿਰ ਹੁਣ ਉਹ ਤੇ ਆਂਦੀ ਨਹੀਂ ਪਈ। ਤੇ ਹੁਣ ਕੀ ਕਰ ਸਕਦੇ ਆਂ? ਹਾਂ, ਤੇ ਮੈਂ ਕਿਹਾ ਚੱਲ ਇੱਕ ਦੋ ਘਰਾਂ 'ਚ ਇੱਥੇ ਪਤਾ ਕਰਦੀ ਆਂ, ਇੱਥੇ ਮੇਰੀ ਲੱਗਦੀਆਂ ਕੰਮ ਵਾਲੀ ਆਂਦੀਆਂ ਨੇ ਅੰਦਰ। ਤੇ ਮੈਂ ਕਿਹਾ ਚੱਲ ਪੁੱਛ ਕੇ ਆਵਾਂ ਸਹੀ।
ਤੁਹਾਨੂੰ ਕੰਮ ਵਾਲੀ ਨਹੀਂ ਕੋਈ ਨਹੀਂ ਲੱਭਣ ਡਈ?
ਕੋਈ ਕੰਮ ਵਾਲੀ ਨਹੀਂ ਲੱਭਣ ਡਈ ਪੁੱਤਰ, ਸਾਰੀਆਂ ਤੇ ਲੱਗੀਆਂ
200-400, 500 ਕੋਈ ਜ਼ਿਆਦਾ ਵੀ ਦੇ ਕੇ ਲਵਾ ਲਓ ਕੋਈ।
ਆਹੋ, ਫਿਰ ਹੁਣ ਕੋਈ ਨਾ ਕੋਈ ਤੇ ਲੱਭਣੀ ਓ ਪੈਣੀ ਆ ਨਾ।
ਨਹੀਂ, ਇੱਕ ਦੇ ਟਾਈਮ ਦੀ ਲੱਭਦੀ ਤੇ ਤੁਸੀਂ ਦਿਹਾੜੀ ਦੀ ਲਵਾ ਲਓ, ਉਹਦੀ ਗੱਲ ਤੇ ਮੈਂ ਪੈਸੇ ਦੇ ਦਾਂਗਾ।
ਆਹੋ।
ਉਹਦਾ ਵੀ ਤੇ ਖਰਚਾ ਕਰੀਦਾ ਸੀ।
ਆਹੋ, ਉਹ ਤੇ ਫਿਰ ਹੈਗਾ ਹੀ ਆ, ਪਰ ਹੁਣ ਚਲੋ।
ਜੇ 2-4 ਹਜ਼ਾਰ ਰੁਪਏ ਲਏਗੀ ਦਿਹਾੜੀ, ਆਊਂਗਾ ਦਿਹਾੜੀ ਆ ਜਾ ਪੂਰੀ।
ਆਹੋ, ਫਿਰ ਹੋਰ ਕੀ ਕਰਨੇ ਆ, ਚਲੋ ਪੁੱਛਦੀ ਆਂ, ਕਿਸੇ ਹੋਰ ਕੋਲ ਪੁੱਛਦੀ ਆਂ, ਜੇ ਕੋਈ ਲੱਭ ਹੀ ਜਾਂਦੀ ਹੈ।
ਜਦੋਂ ਲੋੜ ਹੈ ਕੰਮ ਕਰਨ ਨਾਲੇ ਤੁਹਾਡਾ ਦਿਲ ਲੱਗਾ ਰਹੂਗਾ, ਹੋਰ ਕੀ ਹੈ।
ਆਹੋ, ਉਹੀ ਆ ਨਾ ਹੁਣ।
ਦਿਹਾੜੀ ਤੁਹਾਡੇ ਕੋਲ 5 ਵਜੇ ਤੱਕ ਤੇ ਰਹੇਗੀ ਨਾ ਤੁਹਾਡੇ ਕੋਲ।
ਆਹੋ, ਉਹ ਤਾਂ ਹੈਗਾ ਹੀ ਆ, ਪਰ ਹੁਣ ਚਲੋ ਕੀ ਕਰਦੇ ਆਂ।
ਹਾਂ।
ਚਲ ਕੋਈ ਨਹੀਂ, ਮੈਂ ਪੁੱਛਦੀ ਆਂ ਇੱਕ ਦੋ ਜਣਿਆਂ ਦੇ ਘਰਾਂ ਦੇ ਵਿੱਚੋਂ, ਜੇ ਲੱਭ ਜਾਏਗੀ ਤੇ ਕੋਈ।
ਚਲੋ।
ਹਾਂ, ਹਾਂ।
ਠੀਕ ਹੈ ਫਿਰ।
ਹਾਂ।
ਚਲੋ ਆ ਜਾਓ ਫਿਰ, ਮੈਂ ਚੱਲਿਆ ਵਾਂ, ਘਰ ਹੀ ਚੱਲਿਆ ਵਾਂ।
ਚਲੋ ਠੀਕ ਹੈ ਮਾਨੀ।
ਹੋ ਗਿਆ, ਆ ਜਾਓ ਤੁਸੀਂ।
ਹਾਂ, ਹੋ ਕੇ ਆਈ ਮੈਂ।
ਓਏ ਯਾਰ, ਥੱਕ ਗਏ ਯਾਰ। ਕੀ ਯਾਰ ਦੱਸ, ਜ਼ਿੰਦਗੀ ਕੀ, ਜ਼ਿੰਦਗੀ ਝੰਡੀ ਹੋ ਗਈ ਹੈ। ਮਾਤਾ ਵਿਚਾਰੀ ਧੱਕੇ ਖਾਣ ਡਈ ਹੈ। ਕੰਮ ਵਾਲੀ ਲੱਭਣ ਡਏ ਆ, ਕੰਮ ਵਾਲੀ ਨਹੀਂ ਮਿਲਦੀ ਪਈ। ਘਰ ਆਨੇ ਥੱਕੇ ਟੁੱਟੇ, ਮਾਤਾ ਕੋਲ ਨਹੀਂ ਬਣੀ ਹੁੰਦੀ ਰੋਟੀ, ਆਪ ਬਣਾਉਣੀ ਪੈਣ ਡਈ। ਪਤਾ ਨਹੀਂ ਗੁਰਪ੍ਰੀਤ ਨੂੰ ਹੋਇਆ ਕੀ ਹੈ। ਪਹਿਲੇ ਤਾਂ ਚੰਗੀ ਭਲੀ ਚੱਲਦੀ ਪਈ ਸੀ, ਬਾਅਦ ਚੋਂ ਕੀ ਇੱਕਦਮ ਹੋਇਆ, ਇੱਕ ਅੱਧੇ ਮਹੀਨੇ ਤੋਂ ਮੈਂ ਵੇਖਣ ਡਿਆ, ਇੱਕ ਡੇਢ ਮਹੀਨੇ ਤੋਂ ਕੋਈ ਜ਼ਿਆਦਾ ਸਿਸਟਮ ਵਿਗੜਦਾ ਪਿਆ ਸੀ ਇਹਦਾ। ਕਲੇਸ਼ ਕਲੇਸ਼, ਮਾਤਾ ਨੂੰ ਵੱਧ ਘੱਟ ਬੋਲਣਾ, ਮੈਨੂੰ ਵੱਧ ਘੱਟ ਬੋਲਣਾ। ਉੱਪਰੋਂ ATM ਚੋਂ ਪੈਸੇ ਕਢਾ ਲਏ, ਰੱਬ ਜਾਣੇ ਕਢਾਏ ਹੋਣੇ, ਨਹੀਂ ਕਢਾਏ, ਕਿਸੇ ਦਾ ATM ਹੋਰ ਕਿਤੇ ਡਿੱਗ ਪਿਆ, ਰੱਬ ਜਾਣੇ। ਇਹਦੀ ਇਨਕੁਆਇਰੀ ਕਰਾਂਗੇ, ਫੇਰ ਹੀ ਪਤਾ ਲੱਗੂਗਾ ਯਾਰ। ਆਏ ਰੱਬਾ, ਪਾਣੀ ਪੀਣ ਵਾਲਾ ਕੋਈ ਨਹੀਂ ਹੈਗਾ।
ਐ ਲੋ ਪਾਣੀ, ਪੀ ਲੋ ਪਾਣੀ, ਪਿਆਸ ਲੱਗੀ ਤੁਹਾਨੂੰ।
ਹੈਂ? ਤੂੰ ਕਿੱਥੋਂ ਆਈ ਹੈ?
ਬੂਹੇ ਤੋਂ ਆਈ ਹਾਂ, ਹੋਰ ਕਿੱਥੋਂ ਆਈ ਹਾਂ?
ਤੇ ਤੈਨੂੰ ਕਿਸ ਤਰ੍ਹਾਂ ਪਤਾ ਮੈਨੂੰ ਪਿਆਸ ਲੱਗੀ ਹੈ?
ਪਤਾ ਹੁੰਦਾ ਹੈ ਕਿ ਕੀ ਚਾਹੀਦਾ ਹੈ ਇਨਸਾਨ ਨੂੰ, ਪਤਾ ਹੁੰਦਾ ਇੱਕ ਦੂਜੇ ਦਾ।
ਤੂੰ ਕਿੱਦਾਂ ਕਿਸ ਤਰ੍ਹਾਂ ਆ ਗਈ? ਮੈਨੂੰ ਸਮਝ ਨਹੀਂ ਆਈ ਤੇਰੀ ਕੁਛ।
ਆ ਤੇ ਗਈ ਹਾਂ, ਸ਼ੁਕਰ ਕਰੋ ਆ ਗਈ ਹਾਂ।
ਸ਼ੁਕਰ ਕਰ ਆ ਗਈ ਹੈ। ਇਹ ਗਈ ਕਿਉਂ ਹੈ?
ਤੇ ਤੰਗ ਪਰੇਸ਼ਾਨ ਇੰਨਾ ਕੀਤਾ ਤੇ ਕੀ ਕਰਦਾ ਬੰਦਾ?
ਅੱਛਾ, ਅਸੀਂ ਤੰਗ ਕੀਤਾ ਸੀ? ਮੈਨੂੰ ਸਹੀ ਪੁੱਛਿਆ, ਮੈਨੂੰ ਵਿਸ਼ਵਾਸ ਜਿਹਾ ਨਹੀਂ ਹੋਣ ਡਿਆ।
ਤੁਹਾਨੂੰ ਵਿਸ਼ਵਾਸ ਹੋਣਾ ਵੀ ਨਹੀਂ। ਪੀ ਲੋ ਪਾਣੀ, ਰੁੜ ਜਾਊਗਾ।
ਇੰਨਾ ਲੰਬਾ ਚੌੜਾ ਲੈਕਚਰ ਦੇ ਕੇ ਆਏ ਹੋ।
ਕੀ ਲੈਕਚਰ ਦਿੱਤਾ ਮੈਂ?
ਕਿ ਸਹੁਰਿਆਂ ਦਾ ਘਰ ਹੀ ਆਪਣਾ ਘਰ ਹੁੰਦਾ ਹੈ।
ਆ ਗਈ ਸਮਝ?
ਫਿਰ ਮੈਂ ਆ ਗਈ। ਨਾਲੇ ਮੈਂ ਕੁਛ ਦੇਣਾ ਵੀ ਸੀ ਤੁਹਾਨੂੰ।
ਮੇਰੇ ਸੇ ਕੀ ਲੈ ਕੇ ਆਈ ਹੈ?
ਹੈਲੋ, ਤੁਹਾਡੇ 5000 ਰੁਪਏ ਮੈਂ ਹੀ ਕਢਾਏ ਸੀ।
ਕਿੱਡੀ ਸਫਾਈ ਨਾਲ ਝੂਠ ਬੋਲਦੀ ਓਏ, ਕਿੱਡੀ ਸਫਾਈ ਨਾਲ ਝੂਠ ਬੋਲਦੀ। ATM card ਵੀ ਦੇ ਦਿੱਤਾ ਸੀ ਤੇ ਪੈਸੇ 5000 ਜਿਹੜਾ ਕਢਾਏ ਉਹ ਵੀ ਦੇ ਦਿੱਤਾ। ਇੱਕ ਪਲ ਵਾਸਤੇ ਤੇ ਮੈਂ ਉੱਥੋਂ ਇਹੀ ਸੋਚ ਕੇ ਤੁਰਿਆ, ਨਹੀਂ ਯਾਰ, ਇਹਨੇ ਨਹੀਂ ਕਢਾਏ। ਤੇ ਇੱਕ ਪਲ 'ਚ ਤੂੰ ਵਾਪਸ ਦੇ ਗਈ ਪੈਸੇ। ਪਰ ਕਢਾਏ ਕਿਉਂ ਸੀ?
ਹੈਗੀ ਸੀ ਮੇਰੀ ਕੋਈ ਮਜਬੂਰੀ, ਤਾਂਹੀਓ ਕਢਾਏ ਸੀ।
ਤੇ ਫਿਰ ਪੈਸੇ ਤੇ ਫਿਰ ਇੰਜ ਦੇ ਇੰਜ ਹੀ ਹੈ।
ਰੌਲਾ ਹੀ ਨਾ ਪਾਤਾ, ਫਿਰ ਮੈਂ ਆਪੇ ਬਾਅਦ ਚ ਸੋਚਾਂਗੀ ਕੀ ਕਰਨਾ।
ਭਾਬੀ ਨੂੰ ਪਤਾ ਤੂੰ ਇੱਥੇ ਆਈ ਹੈ?
ਉਹਨੂੰ ਨਹੀਂ ਪਤਾ।
ਤੇ ਰੱਖ ਲੈਂਦੀ ਫਿਰ ਜੇ ਚਾਹੀਦੇ ਸੀ ਤੇ।
ਲੋੜ ਨਹੀਂ ਹੈਗੀ ਹੁਣ ਮੈਨੂੰ।
ਇੱਕ ਪੈਸੇ ਦੇਈ ਜਾਨੀ ਹੈ ਵਾਪਸ, ਇੱਕ ਮੂੰਹ ਫੁਲਾਈ ਜਾਨੀ ਹੈ ਜੇ ਵੀ। ਰਾਜੀ, ਗੁੱਸਾ ਥੋੜੀ ਕਰੀਦਾ ਹੁੰਦਾ, ਮੈਂ ਤਾਂ ਮਾੜੀ ਗੱਲ ਥੋੜੀ ਤੈਨੂੰ ਕਹਿ ਕੇ ਆਇਆ, ਚੋਰੀ ਚੰਗੀ ਚੀਜ਼ ਨਹੀਂ ਹੁੰਦੀ। ਜੇ ਤੂੰ ਮੰਗ ਲੈਂਦੀ ਨਾ, ਮੈਂ ਤੈਨੂੰ 10,000 ਮੰਗਦਾ, ਮੈਂ ਤੈਨੂੰ 10,000 ਦੇ ਦਿੰਦਾ ਸੀਗਾ। ਜੇ ਮੈਂ ਕੌੜਾ ਹੁੰਦਾ ਵਾ ਨਾ, ਮੇਰਾ ਸੁਭਾਅ ਜੇ ਥੋੜਾ ਕੌੜਾ ਹੁੰਦਾ ਵਾ, ਕਿਸੇ ਨੂੰ ਸੁਧਾਰਨ ਵਾਸਤੇ ਹੀ ਹੁੰਦਾ ਵਾ। ਸਮਝ ਆ ਗਈ ਨਾ ਆਪੇ ਤੈਨੂੰ?
ਆ ਗਈ, ਮੈਨੂੰ ਤਾਂ ਸਮਝ ਆ ਗਈ। ਤੁਸੀਂ ਵੀ ਆਪਣਾ ਥੋੜਾ ਚੇਂਜ ਕਰੋ ਨੇਚਰ।
ਜੋ ਮੇਰੀ ਮਾਤਾ ਨੂੰ ਕੁਝ ਕਵੇ ਨਾ, ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦਾ। ਮੇਰੀ ਮਾਂ ਨੂੰ ਕੁਝ ਕਵੇ ਨਾ, ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦਾ। ਪਲੀਜ਼ ਮੇਰੀ ਮਾਂ ਨੂੰ ਕੁਝ ਨਾ ਕਿਹਾ ਕਰ। ਜੋ ਕਹਿਣਾ ਹੁੰਦਾ ਤੂੰ ਮੈਨੂੰ ਕਹਿ ਲਿਆ ਕਰ, ਮੈਂ ਤੇਰੀ ਗੱਲ ਸੁਣ ਲਿਆ ਕਰਾਂਗਾ, ਪਰ ਮੇਰੀ ਮਾਂ ਨੂੰ ਨਾ ਕੁਝ ਕਿਹਾ ਕਰ। ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖ ਜਿਨ੍ਹਾਂ ਦੀ ਮਾਂ ਨਹੀਂ ਹੈਗੀ।
ਚਲੋ।
ਪੈਸੇ ਵਾਪਸ ਦੇਣ ਵਾਸਤੇ thank you.
ਸਾਂਭ ਕੇ ਰੱਖ ਲਓ, ਕੋਈ ਹੋਰ ਨਾ ਲੈ ਜੇ।
ਹੋਰ ਕੋਈ ਆਏਗਾ ਤਾਂ ਲੈ ਕੇ ਜਾਏਗਾ।
ਜਿਵੇਂ ATM ਲੈ ਗਿਆ ਸੀ ਪਹਿਲੇ ਕੋਈ।
ATM ਲਿਆਉਣ ਵਾਲੀ ਤੂੰ, ਪੈਸੇ ਵੀ ਕਢਾਉਣ ਵਾਲੀ ਤੂੰ।
ਵਾਪਸ ਤੇ ਦੇ ਦਿੱਤੇ ਨਾ ਪੈਸੇ ਹੁਣ। ਕੁਛ ਖਾਧਾ ਪੀਤਾ ਹੈ? ਫਿਰ ਕੰਮ ਕਾਰ ਕਿਵੇਂ ਕਰਦੇ ਹੋ?
ਕਿੱਥੇ ਖਾਧਾ ਯਾਰ, ਕੁਛ ਨਹੀਂ ਖਾਧਾ। ਸਬਜ਼ੀ ਬਣੀ ਹੈ, ਰੋਟੀ ਬਣਾਉਣ ਦੀ ਹਿੰਮਤ ਨਹੀਂ ਸੀ।
ਕਿਉਂ?
ਥੱਕੇ ਟੁੱਟੇ ਆਏ ਆ, ਕਿੱਥੇ ਆ ਕੇ ਰੋਟੀਆਂ। ਮਾਤਾ ਗਈ ਉਹ ਕੰਮ ਵਾਲੀ ਦਾ ਵੇਖਣ, ਉਹ ਦਿਹਾੜੀ ਤਿੰਨ ਚਾਰ ਵਾਰੀ ਵਿਚਾਰੀ ਭੱਜੀ ਫਿਰਦੀ ਹੈ। ਪਤਾ ਨਹੀਂ ਕੰਮ ਵਾਲੀ ਲੱਭਦੀ ਹੈ, ਖਰੇ ਨੂੰਹ ਲੱਭਦੀ ਹੈ, ਕੁਛ ਤੇ ਲੱਭਣ ਜਾਂਦੀ ਹੋਵੇ।
ਤੇ ਨੂੰਹ ਹੀ ਲੱਭ ਲਿਆ, ਵਧੀਆ ਨਹੀਂ ਹੈ? ਕੰਮ ਕਰੂਗੀ ਤੁਹਾਡਾ।
ਉਹ ਤੈਨੂੰ ਹੀ ਭਾਲਦੀ ਏ, ਕਿਤੇ ਤੂੰ ਰਸਤੇ ਟੱਕਰ ਜਾਏ। ਹੋਰ ਕੀ ਏ?
ਮੈਨੂੰ ਭਾਲਣਾ ਸੀ।
ਕਿੰਨੀ ਵਾਰੀ ਮੈਨੂੰ ਕਹਿ ਚੁੱਕੀ, ਉਹਨੂੰ ਲੈ ਆ ਪੁੱਤਰ, ਲੈ ਆ, ਮੈਂ ਹੀ ਢੀਠ ਹੈਗਾ, ਨਹੀਂ, ਮੈਂ ਕਿਹਾ ਨਹੀਂ ਮਾਤਾ ਨਹੀਂ।
ਉਹ ਤੇ ਕਹਿੰਦੀ ਹੈ ਤੇਰਾ ਘਰ ਵਸ ਜਾਵੇ, ਤੇ ਮੇਰਾ ਕੋਈ ਭਰੋਸਾ ਨਹੀਂ ਹੈ। ਬੁੱਢੇ ਬੰਦੇ ਦਾ ਕੀ ਭਰੋਸਾ ਹੈ? ਤੇ ਮੈਨੂੰ ਤੇ ਪੁੱਤਰ ਤੇਰੀ ਫਿਕਰ ਹੈ। ਚਲੋ ਤੂੰ ਆਪਣਾ ਘਰ ਆ ਗਈ ਹੈ, ਚੰਗੀ ਗੱਲ ਹੈ, ਆਪਣਾ ਘਰ ਸੰਭਾਲ ਤੂੰ।
ਚਲੋ ਕੁਝ ਖਾਣਾ ਤੇ ਦੱਸੋ, ਮੈਂ ਰੋਟੀ ਬਣਾ ਦੇਵਾਂ।
ਬਣਾ ਦੇ ਫਿਰ, ਦੋ ਫੁਲਕੇ ਲਾ ਦੇ।
ਸਬਜ਼ੀ ਸੁਬਜ਼ੀ ਬਣਾਈ ਕਿ ਬਣਾਉਣ ਵਾਲੀ?
ਸਬਜ਼ੀ ਪਈ, ਸਬਜ਼ੀ ਬਣਾਈ ਹੈ।
ਕਿ ਬਾਜ਼ਾਰੋਂ ਲਿਆ ਕੇ ਖਾਂਦੇ ਹੋ?
ਨਹੀਂ, ਮੈਂ ਸਬਜ਼ੀ ਬਣਾ ਲੈਣਾ ਵਾਂ, ਰੋਟੀ ਘੱਟ ਹੀ ਬਾਜ਼ਾਰੋਂ ਖਾਈ ਦੀ। ਮੈਨੂੰ ਤੈਨੂੰ ਪਤਾ ਰੋਟੀ ਮੈਨੂੰ ਬਾਜ਼ਾਰ ਦੀ ਸਵਾਦ ਨਹੀਂ ਲੱਗਦੀ।
ਅੱਛਾ, ਚਲੋ ਮੈਂ ਲੈ ਕੇ ਆਨੀ ਆ ਫੁਲਕੇ ਬਣਾ ਕੇ।
ਠੀਕ ਹੈ।
ਇਹ ਲਓ ਰੋਟੀ ਸਾਡੀ ਪਾਤੀ।
ਬਈ ਯਾਰ, ਰੋਟੀ ਇਕੱਠੇ ਖਾਂਦੇ ਅੱਜ।
ਖਾਓ ਤੁਸੀਂ, ਮੈਂ ਬਣਾਉਂਦੀ ਪਈ ਆ।
ਆ ਜਾ ਨਾ, ਇਹ ਤੇ ਖਾ ਲਈਏ ਪਹਿਲਾਂ, ਫਿਰ ਬਣਾ ਲਈ।
ਤੁਸੀਂ ਖਾਓ, ਤੁਹਾਨੂੰ ਭੁੱਖ ਲੱਗੀ ਆ।
ਬੈਠ ਜਾ।
ਮੈਨੂੰ
ਕਿੰਨੇ ਦਿਨਾਂ ਪਿੱਛੋਂ ਤੇ ਆਪਾਂ ਕੋਈ ਘੱਟ ਤੋਂ ਘੱਟ 2-3 ਹਫ਼ਤੇ ਹੋ ਗਏ ਆ, ਅੱਜ ਰੋਟੀ ਇਕੱਠੇ ਖਾਣ ਲੱਗੇ ਆ। ਤੇਰਾ ਦਿਲ ਨਹੀਂ ਕਰਦਾ ਇਕੱਠੇ ਖਾਣ ਰੋਟੀ?
ਪਤਾ ਨਹੀਂ।
ਹੁਣ ਆਕੜ ਆ ਵੀ ਗਈ ਹੈ ਤੇ ਆਕੜ ਹੀ ਆਈ ਨਹੀਂ ਹੈ। ਆਕੜ ਤੋੜ ਕੇ ਤੇ ਆਈ ਹੈ ਤੇ ਫਿਰ ਵੀ ਆਕੜ।
ਮੈਂ ਕੋਈ ਬੱਚਾ ਜਿਹੜੀ ਰੋਟੀ ਖਾਵਾਂਗੀ?
ਖਾ ਲਾ ਮੇਰੇ ਹੱਥੋਂ।
ਪਹਿਲੇ ਕਹੋ, ਅੱਗੇ ਤੋਂ ਡਾਂਟਾਂਗਾ ਨਹੀਂ।
ਅੱਗੇ ਤੋਂ ਨਹੀਂ ਗਲਤੀ ਕਰੇਗਾ, ਨਹੀਂ।
ਅੱਗੇ ਤੋਂ ਕਹੋਗੇ, ਪੈਸੇ ਦਵਾਂਗਾ, ATM ਚੁੱਕ ਕੇ ਵੀ ਲੈ ਕੇ ਜਾਵਾਂਗੀ, ਤਾਂ ਵੀ ਨਹੀਂ ਬੋਲਣ ਆਓਗੇ।
ਅੱਛਾ, ਤੂੰ ਜਾਏਂਗੀ ਕਿਉਂ?
ਤੇ ਕਿਉਂ ATM?
ਇਹੋ ਜਿਹੀਆਂ ਗੱਲਾਂ ਨਾ ਕਰ ਮੇਰੇ ਨਾਲ ਯਾਰ ਤੂੰ। ਆ ਲੈ ਫੜ।
ਸ਼ਰਤਾਂ ਮਨਵਾ ਲਾਂ ਨਾ ਪਹਿਲੇ।
ਸ਼ਰਤਾਂ ਖਾ ਲਾ ਤੂੰ, ਮੈਂ ਨਹੀਂ ਮੰਨਾਂਗਾ ਤਾਂ ਮੈਂ ਆਪੇ ਬਾਈਟ ਖਾ ਲਾਂਗਾ, ਦੱਸ। ਤੇ ਚਲੋ ਪਿਆਰ ਨਾਲ ਮਾਰਨਾ, ਪਿਆਰ ਚ ਕਦੀ ਸ਼ਰਤਾਂ?
ਫਿਰ ਖਾ ਲਓ ਤੁਸੀਂ, ਮੈਂ ਮੈਂ ਵੀ ਚੱਲੀ ਰੋਟੀ ਬਣਾਉਣ ਫਿਰ, ਮੇਰੇ ਕੋਲ ਨਹੀਂ ਟਾਈਮ ਹੈਗਾ।
ਪਿਆਰ ਚ ਕਦੀ ਸ਼ਰਤਾਂ ਖਾ। ਉਹ ਖਾਂਦੀ ਨਹੀਂ ਪਈ। Gurpreet ਕਿੱਥੇ ਗਈ? ਹੈਂ? Gurpreet, Gurpreet, ਰੋਟੀ ਵੀ ਨਹੀਂ, Gurpreet ਵੀ ਨਹੀਂ। ਪੈਸੇ ਦਿੱਤੇ ਸੀ ਮੈਨੂੰ, ATM ਦਿੱਤਾ ਸੀ, ਕਿੱਥੇ ਗਿਆ? ਓਏ ਹੋਏ, ਸੁਪਨਾ, ਸੁਪਨਾ ਵੇਖਦਾ ਰਿਹਾ ਸੀ ਮੈਂ। ਕਮਾਲ ਹੋ ਗਈ ਯਾਰ, ਇਹ ਤੇ ਤਾਂ ਲੱਗਦਾ ਜਿਵੇਂ ਅਸਲ ਵਿੱਚ ਸੱਚੀ ਮੁੱਚੀ Gurpreet ਆ ਗਈ ਸੀ। ਸਮਝ ਨਹੀਂ ਆਈ ਕੁਛ ਮੈਨੂੰ। ਮੈਨੂੰ ਇਹ ਚੀਜ਼ ਸਮਝ ਨਹੀਂ ਆਈ, ਇਹਦਾ ਸੁਪਨਾ ਆਇਆ ਕਿਸ ਤਰ੍ਹਾਂ ਮੈਨੂੰ? ਆ ਗਈ ਹੈ, ਪੈਸੇ ਲੈ ਕੇ ਆਈ ਹੈ, ATM ਵੀ ਲੈ ਕੇ ਆਈ ਹੈ। ਰੋਟੀ, ਮੈਨੂੰ ਪਾਣੀ ਦਿੱਤਾ, ਮੈਂ ਪਾਣੀ ਮੰਗਣ ਡਿਆ ਤੇ ਪਾਣੀ ਦਿੱਤਾ, ਮੈਨੂੰ ਐਂ ਲੱਗਦਾ ਮੈਂ ਪਾਣੀ ਪੀਤਾ ਹੈ, ਸੱਚੀ ਮੁੱਚੀ ਪਾਣੀ ਪੀਤਾ ਹੈ। ਰੋਟੀ ਤੇ ਮੈਂ ਨਹੀਂ ਖਾਧੀ, ਮੈਂ ਉਹਦੇ ਮੂੰਹ ਚ ਪਹਿਲੀ ਗਰਾਹੀ ਪਾਣ ਡਿਆ ਹਾਂ, ਤੇ ਗਾਇਬ ਹੀ ਹੋ ਗਈ।
ਰਜਿੰਦਰ, ਜੋ ਮਰਜ਼ੀ ਸੋਚ ਤੂੰ ਯਾਰ, ਤੇਰਾ ਦਿਲ ਉੱਥੇ ਹੀ ਹੈ। ਤੇ ਕੋਈ ਨਾ ਕੋਈ ਰੀਜ਼ਨ ਹੈਗਾ ਹੀ ਆ ਸੁਪਨਾ ਆਉਣ ਦਾ। ਉਹ ਸਹੀ ਹੋਗੀ ਆਪਣੀ ਜਗ੍ਹਾ। ਮੇਰਾ ਤਾਂ ਮਨ ਇਹੀ ਕਹਿੰਦਾ, ਦਿਮਾਗ ਨਹੀਂ, ਮੇਰਾ ਦਿਮਾਗ ਇਹੀ ਕਹਿੰਦਾ ਨਹੀਂ, ਤੂੰ ਇਹ ਕੰਮ ਨਹੀਂ ਕਰਨਾ, ਪਰ ਦਿਲ ਇਹੀ ਕਹਿੰਦਾ ਕਿ ਉਹ ਠੀਕ ਹੈਗੀ ਹੈ। ਪੈਸੇ ਦਿੱਤੇ ਆ, ਕਹਿੰਦੀ ਮੈਨੂੰ ਮਜਬੂਰੀ ਸੀ ਕੋਈ। ਕਿਤੇ ਸੱਚੀ ਮੁੱਚੀ ਤੇ ਨਹੀਂ ਰੱਬ ਨੇ ਮੈਨੂੰ ਸੁਪਨਾ ਵਿਖਾਇਆ? ਆਂਦੇ ਮੰਮੀ ਨਾਲ ਦੱਸਦਾ, ਮੰਮੀ ਨਾਲ ਗੱਲ ਕਰਦਾ। ਓਹ, ਕਾਸ਼ ਇਹ ਸਭ ਕੁਝ ਸੱਚ ਹੁੰਦਾ। ਗੁਰਪ੍ਰੀਤ, ਆ ਜਾ ਯਾਰ, ਨਹੀਂ ਰਹਿ ਜਾਂਦਾ ਤੇਰੇ ਬਿਨਾਂ, ਨਹੀਂ ਰਹਿ ਜਾਂਦਾ ਤੇਰੇ ਬਿਨਾਂ।